ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਚੋਂ ਇੱਕ ਬੱਚੇ ਵਾਲੀ ਆ ਤੇ ਇੱਕ ਬੱਚੇ ਤੋਂ ਬਿਨਾਂ ਆ। ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ, ਚਵਾਈ ਕਰਕੇ, ਤਸੱਲੀ ਕਰਕੇ ਖੜੋ ਜੀ। ਜਿਹੜਾ ਕੋਈ ਵੀ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ। ਤੇ ਵੇਚ ਗਿਆ ਮਾਲ ਕੱਲ੍ਹ ਵਾਲਾ ਫਿਰ?
ਮਾਲ ਵੀਰ ਜੀ ਛੋੜ ਤੇ ਵੇਚਿਆ ਹੈ ਆਪਣਾ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਹੈਗੀਆਂ ਦੋ ਗਾਵਾਂ ਹਨਾ?
ਅੱਜ ਦੋ ਜੇ ਆਪਣੇ ਕੋਲ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
8967914511।
ਠੀਕ ਆ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਆਹ ਵਾਲੀ ਗਾਂ ਤੋਂ ਹੀ ਕਰ ਲਈਏ।
ਪਾਣੀ ਪੀਣਾ ਵੀਰ ਜੀ?
ਆ ਬੱਚੇ ਵਾਲੀ ਜੇ?
ਹਾਂਜੀ ਭਾਜੀ, ਇਹਦਾ ਆਜ ਬੱਚਾ।
ਅੱਛਾ, ਆ ਬੱਚਾ ਜੀ।
ਕੋਈ 20 ਦਾ ਲਾ ਲੇ, 25 ਦਾ ਲਾ ਲੇ, ਭਾਵੇਂ ਕੋਈ ਮਹੀਨੇ ਦਾ ਲਾ ਲੇ।
ਤੁਹਾਡੇ ਸਾਹਮਣੇ ਹੀ ਆ ਜੋ ਵੀ ਆ।
ਹਾਂਜੀ ਹਾਂਜੀ ਭਾਜੀ।
ਕਿੰਨਾ ਹੈ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ 10 ਕਿਲੋ ਜੇ। ਚੋ ਕੇ ਲਿਆਂਦੀ ਵੱਛੀ।
ਹੈਗਾ ਪੱਕਾ ਦੁੱਧ?
ਦੁੱਧ ਵੱਛੀ ਨਾ ਚੋ ਕੇ ਲਿਆਂਦੀ ਥੋੜਾ ਠੰਡੀ ਧੁੰਡੀ ਬੜੀ ਆ।
ਅੱਛਾ, ਥੋੜੀ ਕਹਿੰਦੇ ਚਵਾਈ ਕਰਕੇ ਲਿਆਂਦੀ, ਪਾਸ ਕਰਕੇ ਲਿਆਂਦੀ ਹੈ।
ਠੰਡੀ ਠੰਡੀ ਬੜੀ ਹੈ।
ਚਲੋ ਫਿਰ ਖੋਲੋ ਹਾਂ, ਤੋਰ ਦਈਏ।
ਵੱਛੀ ਹਰਪ੍ਰੀਤ ਜੀ ਪੂਰੀ ਵੱਡੀ ਹੈ।
ਆਹ ਥਣ ਵੀ ਤੇ ਦੇਖ ਸਕਦੇ ਆਪਾਂ ਲਾਗੇ ਉਹਦਾ।
ਬੱਚੇ ਦਾ ਬਹੁਤਾ ਹੀ ਕਰਦੀ।
ਠੀਕ ਹੈ।
ਹਾਂਜੀ।
ਬਾਕੀ ਉਤਰਾ ਇਹ ਆ ਵੀ ਚਲੋ ਕੱਦ ਕਾਠ ਚੰਗਾ ਆ, ਸਾਂਭਣ ਸੁੰਭਣ ਵਾਲੀ ਆ।
ਪੂਰੀ ਵੱਡੀ ਗਾਂ ਵੀਰ ਜੀ, ਫੇਸ ਕੁਆਲਿਟੀ ਚੈੱਕ ਕਰ ਲਓ। ਪਹਿਲਾਂ ਸੂਆ ਸੂਈ ਜੀ, ਬੱਚੇ ਦਾ ਬੜਾ ਕਰਦੀ ਹੈ।
ਤੇ ਕਿੰਨਾ ਕੁ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਵੀਰ ਜੀ ਚੋਣ ਪਸਮਾ ਬੜਾ ਵਧੀਆ ਲੱਗਾ ਜੀ ਵੈੜ ਨੂੰ, ਬਹੁਤਾ ਹੀ ਟੌਪ ਦਾ ਹੈ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ। ਬੋਲਾ ਵੀਰ ਜੀ 25,000 ਚ ਮਾਨ ਕਰੀਏ।
ਅੱਛਾ, 25,000 ਚੋਂ ਕਿੰਨਾ ਕਰ ਦੋਗੇ?
ਹਾਂਜੀ, ਮਾਨ ਤਾਨ ਕਰੀਏ। ਤੁਸੀਂ ਦੱਸਣਾ ਹੁੰਦਾ ਹੀ ਕਰ ਦਾਂਗੇ, ਕਰ ਦਾਂਗੇ ਵੀਰ ਜੀ, ਦੇ ਦਾਂਗੇ ਵੀਰ ਜੀ।
2000 ਕਰ ਦਈਏ, 23,000 ਦੀ। ਚਲੋ ਬਾਕੀ ਮੌਕੇ ਤੇ ਕੁਛ ਹੋਰ ਕਰ ਦੋਗੇ।
ਏਡੀ ਵੱਡੀ ਵੈੜ ਆਉਂਦੀ ਨਹੀਂ ਜੇ, ਵੇਖ ਲਓ ਫੇਸ ਕੁਆਲਿਟੀ ਵੇਖ ਲਓ, ਥਣ ਕੁਆਲਿਟੀ ਵੇਖ ਲਓ, ਬੱਚਾ ਵੇਖ ਲਓ।
ਹੁਣ ਦੁੱਧ ਕਿੰਨਾ ਹੈ ਪੱਕਾ ਇਹਦੇ ਕੋਲ?
ਪੱਕਾ ਭਾਜੀ 10 ਕਿਲੋ ਘਰ ਵਾਲਿਆਂ ਦੇ, ਅਸੀਂ ਆਂਦੇ 9 ਕਿਲੋ ਹੋਊਗਾ।
ਠੀਕ ਹੈ ਜੀ।
ਹਾਂਜੀ, ਹੁਣੇ ਚੋ ਕੇ ਲਿਆਂਦੀ ਵੈੜ।
ਤੇ ਹੁਣ ਆ ਜਿਹੜੀ ਗਾਂ ਜੀ?
ਅਸਲ 'ਚ ਮਾਲ ਦੀ ਭਾਜੀ ਸ਼ਾਰਟ ਹੈ।
ਹਾਂਜੀ ਹਾਂਜੀ।
ਸਾਡਾ ਜੀ ਨਹੀਂ ਕਰਦਾ ਦੋ ਦੋ ਡੰਗਰ ਪਾਈਏ, ਸਾਡਾ ਵੀ ਜੀ ਕਰਦਾ ਵੀ ਤਿੰਨ ਚਾਰ ਪੰਜ ਡੰਗਰ ਪਾਈਏ, ਮਿਲਦਾ ਨਹੀਂ ਮਾਲ।
ਠੀਕ ਆ।
ਹਾਂਜੀ।
ਹੁਣ ਕਿੰਨੀਆਂ ਵੀਡੀਓ ਹੋ ਗਈਆਂ ਲਗਾਤਾਰ? ਦੋ ਹੀ ਚੱਲਣ ਦੀਆਂ ਜ਼ਿਆਦਾਤਰ।
ਉਹ ਇੱਕ ਦਿਨ ਤਿੰਨ ਕੀਤੀਆਂ ਸੀ ਮਹਾਂ।
ਠੀਕ ਆ।
ਹਾਂਜੀ।
ਤੇ ਇੱਕ ਦਿਨ ਵਿੱਚੋਂ ਇੱਕ ਵੀ ਰਹਿ ਗਈ।
ਇੱਕ ਵੀ ਰਹਿ ਗਈ, ਫਿਰ ਇਦਾਂ ਹੀ ਕੰਮ ਚੱਲਦਾ ਜੀ।
ਠੀਕ ਆ।
ਹਾਂਜੀ।
ਤੇ ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਜੇ।
ਇਹਦੇ ਭਾਜੀ ਬੱਚਾ ਮਰ ਗਿਆ ਗਾਂ ਦਾ, ਟੁੱਕ ਲੱਗਾ ਥਣ ਮਾੜਾ।
ਆ ਕੱਟ ਜਿਹਾ ਲੱਗਾ ਜਿਹਦੇ ਥਣ ਥਣ ਤੇ
ਇਹ ਮਾੜਾ ਜਿਹਾ ਜਵਾਕ ਨੇ ਥਣ ਨੂੰ ਟੁੱਕ ਜਿਹਾ ਮਾੜਾ ਜਿਹਾ ਲਾਇਆ ਜੀ।
ਆਹ ਦੇਖ ਸਕਦੇ।
ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਵੀ ਜੀ 11-12 ਕਿਲੋ ਦੁੱਧ ਜੀ।
ਹੈਗਾ ਪੱਕਾ ਦੁੱਧ?
ਤਾਜੀ ਵੈੜ ਸੂਈ, ਬੱਚਾ ਮਰ ਗਿਆ, ਲੇਵਾ ਦੀ ਕੁਆਲਿਟੀ ਵੇਖ ਲਓ। ਹਾਂ, ਲੇਵਾ ਚੈੱਕ ਕਰ ਲਓ, ਅਜੇ 12 ਵਜੇ ਹੋਏ।
ਖੋਲੋ ਫਿਰ। ਟਾਈਮ ਜਿਹੜਾ ਅੱਜ ਦੁਪਹਿਰ ਦਾ ਵਾ, 12 ਵਜੇ ਦਾ ਟਾਈਮ ਆ।
ਭਾਈ ਥਣ ਵੈਸੇ ਬੜਾ ਵੱਛੀ ਨੂੰ ਲੱਗਾ, ਪਸਮ ਕੇ ਆਡਾ ਆਡਾ ਥਣ ਕੱਢ ਦਿੰਦੀ।
ਤੇ ਇਹਦਾ ਫਿਰ ਮੁੱਲ?
20,000 ਚ ਭਾਈ ਮਾਨਤਾਨ ਕਰਾਂਗੇ।
ਅੱਛਾ, 20,000 ਦੀ ਦੇ ਦੇਣੀ।
ਹਾਂਜੀ।
ਛੋਟ ਛਾਟ ਕਰ ਦੇਣੀ ਮੌਕੇ ਤੇ ਹੋਰ?
ਥੋੜਾ ਬਹੁਤਾ ਮਾਨਤਾਨ ਤੁਸੀਂ ਕਰਾ ਲਓ ਜਿੰਨਾ ਕਰਾਉਣਾ ਜੇ।
ਦੇ ਦਈਏ ਕੋਈ 18-19 ਹਜ਼ਾਰ ਦੀ ਇਹ ਵੀ?
ਦੇ ਦਾਂਗੇ ਭਾਈ।
ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਬਾਕੀ ਕੋਈ ਫੋਨ ਲਾਵੇ ਮੇਰਾ ਵੀਰ ਭਰਾ, ਮੋੜਦੇ ਨਹੀਂ ਹੈਗੇ।
ਠੀਕ ਹੈ। ਤੇ ਬਾਕੀ ਇਹ ਆ ਵੀ ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਖੜੋ।
ਬਸ ਜੀ ਬਸ।
ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਉਹ ਕਹਿਣਾ ਵੀਰ ਜੀ ਹੋਰ ਫਿਰ?
ਬਸ ਵੀਰ ਜੀ, ਸੂਈਆਂ ਸਵਾਈਆਂ ਇੱਥੇ ਆਪਣੀ ਤਸੱਲੀ ਕਰਕੇ ਲੈ ਜਾਓ।
ਠੀਕ ਹੈ ਜੀ।
ਹਾਂਜੀ।